ਸਾਨੂੰ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਪੰਜ ਡਰੱਗਸ ਸਮਗਲਰ ਅਸੀਂ ਫੜੇ ਹੈ ਸਵਾ ਦੋ ਕਿਲੋ ਹਿਰੋਇਨ 1 ਲੱਖ 5000 ਡਰੱਗ ਮਨੀ ਇੱਕ ਗਲੌਕ ਪਿਸਟਲ ਬੜਾ ਸੋਫਿਸਟੀਕੇਟਿਡ ਜਿਹੜਾ ਔਰ ਇੱਕ ਰੂਜ਼ ਕਾਰ ਇਹਨਾਂ ਦਾ ਬਰਾਮਦ ਹੋਈ ਹੈ ਬੜੀ ਮੁੱਢਲੀ ਪੁੱਛਗਿੱਛ ਤੋਂ ਕਰ ਇੰਪੋਰਟੈਂਟ ਸਾਹਮਣੇ ਇਹ ਆਈ ਹੈ ਕਿ ਇਹ ਸਾਰੇ ਬੰਦੇ ਗੁਰਦਾਸਪੁਰ ਫਤਿਹਗੜ ਚੂੜੀਆਂ ਏਰੀਆ ਦੇ ਰਹਿਣ ਵਾਲੇ ਨੇ ਔਰ ਇਹ ਕਾਫੀ ਦਿਨ ਤੋਂ ਡਰੱਗ ਦੇ ਨਾਲ ਨੈਟਵਰਕ ਦੇ ਵਿੱਚ ਸ਼ਾਮਲ ਨੇ ਕਰਨਵੀਰ ਸਿੰਘ ਜਿਹੜਾ ਇਹਦਾ ਮੇਨ ਜਿਹੜਾ ਸਮਗਲਰ ਆਪਾਂ ਕਹਿ ਸਕਦੇ ਹਾਂ ਉਹ ਯੂ ਐਸ ਏ ਜਾਣ ਦੀ ਕੋਸ਼ਿਸ਼ ਵਿੱਚ ਸੀਗਾ ਪਰ ਰਸਤੇ 'ਚ ਡਿਪੋਰਟ ਹੋ ਗਿਆ ਉਹਨੇ ਫਿਰ ਆਪਣੇ ਜਿਹੜੇ ਏਰੀਏ ਦੇ ਲੋਕ ਨੇ ਫਰਾਂਸ ਦੇ ਵਿੱਚ ਜਿਹੜੇ ਰਹਿ ਰਹੇ ਨੇ ਉੱਥੇ ਕੋ ਸਿਕੰਦਰ ਸਿੰਘ ਹੈ ਇੱਕ ਹੋਰ ਬੰਦਾ ਜਿਹਦਾ ਆਪਣਾ ਨਾਮ ਚੀਮਾ ਦੱਸ ਰਿਹਾ ਉਹ ਦੋ ਇੰਡੀਵਿਜੂਅਲਸ ਨਾਲ ਸੰਪਰਕ ਹੋਇਆ ਇਹਦਾ ਉਹਨਾਂ ਨੇ ਪਾਕਿਸਤਾਨ ਨਾਲ ਇਹਨਾਂ ਦੇ ਸਮਗਲਰਸ ਨਾਲ ਸੰਪਰਕ ਕਰਾਇਆ ਸੋਸ਼ਲ ਮੀਡੀਆ ਜਿਹੜੇ ਐਪਸ ਨੇ ਉਤੋਂ ਇਹ ਹੀਰੋਇਨ ਦੇ ਕਰਵਾਰ ਪਾਗੇ ਇਹਦੇ ਜਿਹੜੀਆਂ ਸਾਡੀ ਟੀਮ ਨੇ ਬੜਾ ਵਧੀਆ ਕੰਮ ਕੀਤਾ ਇਹ ਵਿੱਚ ਪਹਿਲਾਂ ਗ੍ਰਿਫਤਾਰੀਆਂ ਹੋਈਆਂ ਕਰਨਵੀਰ ਵਗੈਰਾ ਦੀਆਂ ਤੇ ਉਸ ਤੋਂ ਬਾਅਦ ਇਹ ਦੁਰੰਗਲਾ ਏਰੀਆ ਜਿਹੜਾ ਹੈਗਾ ਗੁਰਦਾਸਪੁਰ ਦਾ ਉਤੋਂ ਰਿਕਵਰੀ ਹੋਈ ਬਾਰਡਰ ਤੋਂ ਕਿਤਾਂ ਦੱਬੀ ਹੋਈ ਸੀ 1 ਕਿਲੋ ਹਿਰੋਇਨ ਤੇ ਜਿਹਦੇ ਚ ਅਪਾ ਦੂਜੀ ਇੰਪੋਰਟੈਂਟ ਗੱਲ ਦੇਖੀਏ ਕਿ ਜਿਹੜੇ ਮੁਲਜ਼ਮ ਨੇ ਕੀਰਤਪਾਲ ਸਿੰਘ ਕੀਰਤ ਹੈ ਇਹਦੇ ਖਿਲਾਫ ਕਨੀਏਕੇ ਬਾਂਗਰ ਪੁਲਿਸ ਡਿਸਟ੍ਰਿਕਟ ਬਟਾਲਾ ਦੇ ਵਿੱਚ ਪਹਿਲਾਂ ਵੀ ਆਰਬੈਕ ਦਾ ਮੁਕੱਦਮਾ ਚੱਜਾ ਹੈ 12ਵੀਂ ਪਾਸ ਹੈ 18 ਸਾਲ ਦੀ ਉਮਰ ਹੈ ਤੇ ਇਸ ਤੋਂ ਇਲਾਵਾ ਕਰਨਬੀਰ ਜਿਹੜਾ ਕਿੰਗਪਿੰਨ ਹੈ ਇਹ ਵੀ ਬਾਉਪੁਰ ਅਫਗਾਨਾ ਦੁਰੰਗਲਾ ਥਾਣਾ ਜਿਹੜਾ ਡਿਸਟ੍ਰਿਕਟ ਗੁਰਦਾਸਪੁਰ ਦਾ ਰਹਿਣ ਵਾਲਾ 21 ਸਾਲ ਦਾ ਹੈਗਾ ਸੁਖਦੀਪ ਅਲੀਅਸ ਸੁਖ ਇਹ ਛੱਪੜ ਵਾਲੀ ਗਲੀ ਤੇਜਾ ਖੁਰਦ ਫਤੇਗੜ ਚੂੜੀਆਂ ਪਿਆਰਾ ਸਿੰਘ son of ਚਿੰ다 ਸਿੰਘ ਇਹ ਬੱਲੜਵਾਲ ਅਜਨਾਲਾ ਅੰਮ੍ਰਿਤਸਰ ਇਹ ਵੀ ਇਹਨਾਂ ਦਾ ਲਿੰਕ ਸੀਗਾ ਇਹ ਜਿਹੜਾ ਪੰਕਜ ਵਰਮਾ ਹੈ ਬੜਾ ਇੰਪੋਰਟੈਂਟ ਗੱਲ ਇਹਦੇ ਵਿੱਚ ਦੱਸਣ ਵਾਲੀ ਹੈ ਕਿ ਬਾਈ profession jeweler ਹੈ ਸਨਾਰੇ ਦਾ ਕੰਮ ਕਰਦਾ ਪਰ ਜਦੋਂ ਦਾ ਪਛੋਕੜ ਦੇਖਿਆ ਇਹਦੇ ਘਰ ਪੰਜੌਰ ਥਾਣਾ ਹਰਿਆਣਾ ਦੇ ਵਿੱਚ ਪੰਚਕਲਾ ਡਿਸਟ੍ਰਿਕਟ ਚ ਦਕੈਤੀ ਤੇ ਜਿਹੜੇ ਆਰਮਡ ਐਕਟ ਦੇ ਪਰਚੇ ਦੇ ਵਿੱਚ ਇਹ ਪਹਿਲਾਂ ਵੀ ਅਕਿਊਜ਼ਡ ਰਿਹਾ ਔਰ ਸਵਾ 200 ਗ੍ਰਾਮ ਜਿਹੜੀ ਇਹਦੇ ਤੋਂ ਬਰਾਮਦਗੀ ਜਿਹੜੀ ਹੋਈ ਹੈ 2 ਕਿਲੋ ਤੋਂ ਇਲਾਵਾ ਜਿਹੜੇ ਸਵਾ 200 ਆਪਾਂ ਕਹਿ ਰਹੇ ਹਾਂ ਉਹ ਇਸ ਪੰਕਜ ਵਰਮਾ ਤੋਂ ਹੋਈ ਹੈ ਸੋ ਇਹ ਪਹਿਲੀ ਵਾਰ ਆਇਆ ਕਿ ਜਿਹੜਾ ਬੰਦਾ ਜੁਐਲਰੀ ਦਾ ਕੰਮ ਕਰ ਰਿਹਾ ਤੇ ਨਾਲ ਨਸ਼ੇ ਦਾ ਵੀ ਕੰਮ ਕਾਰੋਬਾਰ ਦੇ ਵਿੱਚ ਰਹਿ ਰਹੇ ਫਟਕੜ ਚੂੜੀਆਂ ਦਾ ਰਹਿਣ ਵਾਲਾ ਪੰਕਜ ਵਰਮਾ ਐਲੀਅਸ ਗੱਪਲੂ ਵਾਰਡ ਨੰਬਰ 10 ਕਮੇਰਾ ਵਾਲਾ ਫਤਿਹਗੜ ਚੂੜੀਆਂ ਗੁਰਦਾਸਪੁਰ ਸੋ ਇਹ ਜਿਹੜੀ ਸਾਰੀ ਸਾਡੀ ਟੀਮ ਨੇ ਡੀਸੀਪੀ ਸਾਹਿਬ ਹਰਪ੍ਰੀਤ ਮਡੇਰ ਜੀ ਵਿਸ਼ਾਲ ਜੀ ਜੀ ਏਡੀਸੀਪੀ 1 ਜਸਪਾਲ ਜੀ ਸਾਡੇ ਏਸੀਪੀ ਔਰ ਜਸਵੀਰ ਸਿੰਘ ਐਸਐਚਓ ਸਲਾਮਾਬਾਦ ਤੇ ਸੁਸ਼ੀਲ ਜਿਹੜੇ ਸਾਡੇ ਇੰਚਾਰਜ ਪੀਪੀ ਕੋਟ ਖਾਲਸਾ ਉਹਨਾਂ ਨੇ ਸਾਰਾ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਅੰਜਾਮ ਦਿੱਤਾ ਔਰ ਇਹ ਸਾਰੇ ਬੰਦੇ ਜਿਹੜੇ ਨਾਕਾਬੰਦੀ ਦੌਰਾਨ ਕਬੀਰਪੁਰ ਏਰੀਏ ਦੇ ਵਿੱਚੋਂ ਅਰੈਸਟ ਹੋਏ ਆ ਇਹ ਜਿਹੜੀ ਮੋੜਲੀ ਪੁੱਛ ਗਿਓ ਤਾਂ ਇਹੀ ਗੱਲ ਆਈ ਹੈ ਕਿ ਫਰਾਂਸ ਦੇ ਵਿੱਚ ਬੈਠੇ ਬੰਦੇ ਨੈਟਵਰਕ ਚਲਾ ਰਹੇ ਜੋ ਉਸ ਏਰੀਏ ਦੇ ਹੈ ਤੇ ਦੂਜੀ ਗੱਲ ਇਹ ਹੈ ਕਿ ਸਾਰੀ ਇਹ ਜਿਹੜੀ ਕਨਸਾਈਨਮੈਂਟ ਹੈ ਉਸ ਬਾਰਡਰ ਬੈਲਟ ਦੇ ਵਿੱਚ ਜਿਹੜਾ ਆਪਾਂ ਫਤਿਹਗੜ ਚੂੜੀਆਂ ਤੇ ਗੁਰਦਾਸਪੁਰ ਦੇ ਵਿੱਚ ਵਾਲਾ ਬੈਲਟ ਹੈਗੀ ਹੈ ਉਸ ਰਾਹੀਂ ਪੁਸ਼ ਹੋਈ ਹੈ ਔਰ ਇਧਰ ਅੰਮ੍ਰਿਤਸਰ ਦੇ ਵਿੱਚ ਇਹ ਵੇਚਣ ਤੇ ਆਪਣੇ ਜਿਹੜੇ ਲੋਕਾਂ ਦੇ ਨਾਲ तालमेल ਕਰਕੇ ਇਹਨਾਂ ਨੇ ਹੈਂਡਓਵਰ ਕਰਨੀ ਸੀ ਅੱਗੇ ਤਰਨਤਾਰ ਨੇਰੀਏ ਦੇ ਕੁਝ ਬੰਦਿਆਂ ਨਾਲ ਸੰਪਰਕ ਸੀਗਾ ਉਹ ਸਾਰੇ ਅਸੀਂ ਜਿਹੜੇ ਐਂਗਲਸ ਇਹਨਾਂ ਦੇ ਇਨਵੈਸਟੀਗੇਟ ਕਰ ਰਹੇ ਹਾਂ ਸੋ ਮੈਂ ਇਹਨੂੰ ਅੱਛੀ ਕਾਮਯਾਬੀ ਮੰਨਦਾ ਇਹਦੇ ਨਾਲ ਇਹ ਹੈ ਕਿ ਚਾਹੇ ਰਿਕਵਰੀ ਸਵਾ ਦੋ ਕਿਲੋ ਦੀ ਹੈ ਬਟ ਵੱਡਾ ਨੈਟਵਰਕ ਸਪੈਸ਼ ਹੋਇਆ ਸਾਰੇ ਬੰਦੇ ਇਹਦੇ ਚ ਫੜੇ ਗਏ ਕੁਝ ਜਿਹੜੇ ਹੋਰ ਫਿਗਰ ਆਊਟ ਹੋ ਰਹੇ ਨੇ ਉਹਨਾਂ ਨੂੰ ਅਸੀਂ ਉਹਦੇ ਚ ਨਾਮਜ਼ਦ ਕਰਕੇ ਜਿਵੇਂ ਜਿਵੇਂ ਐਵੀਡੈਂਸ ਆਏਗੀ ਉਹਨਾਂ ਦੇ ਖਿਲਾਫ ਕਰ ਦੇਣਾ ਹੈ